ਕੈਨੇਡਾ ਦੇ ਵਿੱਚ ਚਾਰ ਮਹੀਨੇ ਤੋਂ ਲਗਾਤਾਰ ਪੰਜਾਬੀਆਂ ਨੇ ਧਰਨਾ ਲਗਾਇਆ ਹੋਇਆ ਹੈ। ਜੀ ਹਾਂ, ਦੱਸਦੇ ਕਿ ਮੀਂਹ ਹਨੇਰੀ ਦੌਰਾਨ ਇਹ ਧਰਨਾ ਜਾਰੀ ਹੈ। ਕੈਨੇਡਾ ਦੇ ਐਬਟਸਫੋਰਡ ਦੇ ਵਿੱਚ ਇਹ ਧਰਨਾ ਲੱਗਿਆ ਹੋਇਆ ਹੈ। ਜੀ ਹਾਂ, ਤੇ ਜੋ ਉੱਥੇ ਧਰਨੇ 'ਚ ਮੌਜੂਦ ਲੋਕ ਨੇ ਉਹਨਾਂ ਨੇ ਦੱਸਿਆ ਕਿ ਬੱਚਿਆਂ ਦੇ ਨਾਲ ਸ਼ਰੇਆਮ ਸਕੂਲਾਂ ਦੇ ਵਿੱਚ ਧੱਕਾ ਹੋ ਰਿਹਾ ਹੈ। ਸਕੂਲਾਂ 'ਚ ਅਸ਼ਲੀਲ ਕਿਤਾਬਾਂ ਦਿਖਾਈਆਂ ਜਾ ਰਹੀਆਂ ਨੇ ਜੋ ਸਿਆਣਾ ਬੰਦਾ ਨਹੀਂ ਦੇਖ ਸਕਦਾ। ਉਹਨਾਂ ਕਿਹਾ ਤੇ ਬੱਚਿਆਂ ਨੂੰ ਜੈਂਡਰ ਚੇਂਜ ਕਰਨ ਦੇ ਲਈ ਵੀ ਪ੍ਰੇਰਿਆ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਕਿਵੇਂ ਕੁਝ ਕਾਨੂੰਨ ਜਿਹੜੇ ਨੇ ਪਾਸ ਕੀਤੇ ਗਏ ਨੇ, ਜਿਵੇਂ ਉਹਨਾਂ ਨੇ ਦੱਸਿਆ ਕਿ ਕਿਵੇਂ ਲਿੰਗ ਚੇਂਜ ਕਰਨ ਬਾਰੇ ਜੇਕਰ ਉਹ ਕਿਸੇ ਨੂੰ ਰੋਕਦੇ ਨੇ ਜਾਂ ਕਿਸੇ ਨੂੰ ਸਮਝਾਉਂਦੇ ਨੇ ਤਾਂ ਉਹ ਸਜ਼ਾ ਦਾ ਪਾਤਰ ਹੋ ਜਾਂਦਾ ਹੈ। ਉਧਰ ਹੀ ਦੂਸਰੇ ਸ਼ਖਸ ਨੇ ਕਿਹਾ ਕਿ ਜੇ ਕੋਈ ਜੈਂਡਰ ਚੇਂਜ ਨੂੰ ਲੈ ਕੇ ਕੋਈ ਪੜ੍ਹਾਈ ਵੀ ਕਰਵਾਉਣੀ ਹੈ ਤਾਂ ਬੱਚੇ ਦੀ ਉਮਰ ਘੱਟੋ ਘੱਟ ਵੀਹ ਸਾਲ ਦੀ ਤਾਂ ਹੋਣ ਲੈਣ ਦਿਓ, ਕਿਉਂਕਿ ਇਹ ਜੈਂਡਰ ਚੇਂਜ ਕਰਨ ਬਾਰੇ ਜਿਨ੍ਹਾਂ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, ਪ੍ਰੇਰਿਆ ਜਾ ਰਿਹਾ, ਉਹਨਾਂ ਦੀ ਉਮਰ ਮਹਿਜ਼ ਪੰਜ ਸਾਲ ਦੇ ਕਰੀਬ ਹੈ। ਉਹਨਾਂ ਕਿਹਾ ਕਿ ਗਲਤ ਗਾਈਡ ਨਾ ਕਰਕੇ ਚੰਗੀ ਸਿੱਖਿਆ ਦਿੱਤੀ ਜਾਵੇ। ਕੀ ਇਹ ਪੂਰਾ ਮਾਮਲਾ, ਆਓ ਜਾਣਦੇ ਹਾਂ।
ਸੋ ਲਓ ਜੀ ਪੰਜਾਬੀਓ, ਵੀਡੀਓ ਤੁਹਾਡੇ ਲਈ। ਇਹ ਪੰਜਾਬ ਨਹੀਂ, ਇਹ ਕੈਨੇਡਾ, ਕੈਨੇਡਾ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਸੋ ਕੈਨੇਡਾ ਦੇ ਵਿੱਚ ਵੀ ਧਰਨੇ ਲੱਗ ਰਹੇ ਨੇ ਜੀ। ਸੋ ਆਪਾਂ ਕਹਿੰਦੇ ਆ ਪੰਜਾਬ 'ਚ ਧੱਕਾ ਹੁੰਦਾ, ਹਰ ਪਾਸੇ ਹੀ ਧੱਕਾ ਹੋ ਰਿਹਾ ਜੀ। ਦੇਖੋ, ਸੋ ਬਾਈ ਹੋਣੀ ਇੰਨੀ ਬਾਰਿਸ਼ ਦੇ ਬਾਵਜੂਦ ਵੀ, ਦੇਖੋ ਜੀ ਬਾਰਿਸ਼ ਹੋ ਰਹੀ ਹੈ ਇੱਥੇ ਬਹੁਤ ਜ਼ਿਆਦਾ, ਪਰ ਆਪਣੇ ਕੰਮ ਕਾਰ ਛੱਡ ਕੇ ਸਾਰੇ ਸਾਡੇ ਪੰਜਾਬੀ ਵੀਰ ਭਰਾ ਜੀ ਇੱਥੇ ਪਹੁੰਚੇ ਹੋਏ ਆ ਬਾਈ ਹੁਣੀ। ਸੋ ਇਹ ਧਰਨੇ ਲਗਾ ਰਹੇ ਜੀ ਇੱਥੇ ਸਰਕਾਰ ਦੇ ਜਾਂ ਜਿਹੜੀ ਇੱਕ ਗਲਤ ਰੂਲ ਪਾਸ ਕੀਤਾ ਗਿਆ ਜਿਹੜਾ ਇੱਥੇ। ਸੋ ਤੁਹਾਨੂੰ ਪੂਰੀ ਡਿਟੇਲ 'ਚ ਵੀਡੀਓ ਆ ਦਿਖਾਵਾਂਗੇ। ਆ ਦੇਖੋ ਜੀ, ਇੱਧਰ ਇਹਨਾਂ ਨੇ ਟੈਂਟ ਲਾਏ ਹੋਏ ਆ ਜੀ, ਜਿੱਦਾਂ ਚਾਹ ਪਾਣੀ ਲਈ ਇੱਥੇ ਸੰਗਤ ਆਉਂਦੀ ਆ। ਸੋ ਆ ਦੇਖੋ ਜੀ, ਅੱਜ ਬਾਰਿਸ਼ ਕਰਕੇ ਅੱਧੇ ਜਿੱਦਾਂ ਲੋਕ ਚਲੇ ਗਏ ਆ, ਸੋ ਬਾਕੀ ਇੱਥੇ ਹੈਗੇ ਆ ਜੀ ਫਿਰ ਵੀ ਧਰਨੇ ਤੇ। ਤੇ ਰੋਜ਼ ਡੇਲੀ ਇੱਥੇ ਕੈਨੇਡਾ ਦੇ ਵਿੱਚ ਇਹ ਧਰਨਾ ਲੱਗਦਾ ਜੀ ਸਾਰੇ ਸ਼ਹਿਰਾਂ 'ਚ, ਜੋ ਗਲਤ ਰੂਲ ਇੱਥੇ ਅਹ, ਕੀਤਾ ਗਿਆ ਜੀ, ਸੋ ਗਲਤ ਰੂਲ ਪਾਸ ਕੀਤਾ ਗਿਆ। ਸੋ ਤੁਹਾਨੂੰ ਪੂਰੀ ਡਿਟੇਲ 'ਚ ਬਾਈ ਹੁਣਾਂ ਨਾਲ ਗੱਲ ਕਰਾਵਾਂਗੇ। ਸੋ ਬਾਈ ਹੁਣੀ ਦੱਸਣਗੇ ਵੀ ਕੀ ਚੀਜ਼ ਆ ਤੇ ਕਿਉਂ ਇਹ ਇੱਥੇ ਖੜਦੇ ਆ ਰੋਜ਼, ਕਿਉਂ ਧਰਨਾ ਲਾ ਰਹੇ ਆ ਜੀ। ਸੋ ਇਹਨਾਂ ਦੇ ਨਾਲ ਮੈਂ ਤੁਹਾਨੂੰ ਇੱਕ ਇੱਕ ਕਰਕੇ ਗੱਲ ਕਰਾਉਂਗਾ ਜੀ। ਸੋ ਸਭ ਤੋਂ ਪਹਿਲਾਂ ਆਪਾਂ ਪੁੱਛਦੇ ਹਾਂ ਇੱਧਰ ਬਾਈ ਹੁਣਾਂ ਨੂੰ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਬੌਬੀ ਭੁੱਲਰ। ਸੋ ਇੱਧਰ ਜੀ ਆ ਤੁਹਾਡੀ ਗੱਲਬਾਤ ਕਰਾਉਣੇ ਜੀ ਆਪਾਂ। ਸੋ ਜਿਹੜਾ ਇੱਥੇ ਇੱਕ ਗਲਤ ਰੂਲ ਪਾਸ ਆ ਜੋ ਸਾਰੇ ਦੇਸ਼ਾਂ 'ਚ ਹੀ ਲਾਗੂ ਹੋ ਜਾਣਾ। ਸੋ ਦੇਖੋ ਜੀ, ਆ ਆਪਣੇ ਪੰਜਾਬੀ ਇੱਥੇ ਕੈਨੇਡਾ ਦੇ ਵਿੱਚ ਧਰਨੇ ਲਾ ਰਹੇ ਜੀ। ਤੁਹਾਨੂੰ ਪ੍ਰੋਪਰ ਗੱਲਬਾਤ ਕਰਾਉਣੀ ਹੈ ਜੀ ਵੀ ਕੀ ਕਾਰਨ ਆ ਤੇ ਕੀ ਧੱਕਾ ਹੋ ਰਿਹਾ। ਇੱਥੇ ਵੀ ਬਹੁਤ ਵੱਡਾ ਧੱਕਾ ਹੋ ਰਿਹਾ ਜੀ ਆਪਣੇ ਬੱਚਿਆਂ ਨਾਲ। ਸੋ ਪੰਜਾਬ 'ਚ ਆਪਣੀ ਜਿੱਦਾਂ ਕਿਤਾਬਾਂ 'ਚੋਂ ਹਿਸਟਰੀ ਚੇਂਜ ਕਰਤੀ, ਗੁਰੂਆਂ ਬਾਰੇ ਗਲਤ ਜਿਵੇਂ ਕਿਤਾਬਾਂ ਪਾਸ ਹੋ ਗਈਆਂ, ਤੇ ਉੱਥੇ ਵੀ ਆਪਾਂ ਜਿਵੇਂ ਲੱਖੇ ਸਿਧਾਣੇ ਹੋਣੀ ਪੰਜਾਬੀ ਬੋਲੀ ਦੇ ਖਿਲਾਫ ਵੀ ਪੰਜਾਬੀ ਬੋਲੀ ਵਰਤੋ, ਤੇ ਸਾਰੇ ਆਪਣਾ ਕਰਦੇ ਜੀ ਉੱਥੇ ਧਰਨੇ ਲਾਉਂਦੇ ਆ, ਪੰਜਾਬ ਆਪਣੀ ਬੋਲੀ ਲਈ ਲੜਦੇ ਆ ਜਾਂ ਇਤਿਹਾਸ ਲਈ ਲੜਦੇ ਆ। ਸੋ ਇੱਥੇ ਵੀ ਆਪਣੇ ਪੰਜਾਬੀ ਵਿਚਾਰੇ ਅ, ਸਰਕਾਰ ਦੇ ਵਿਰੁੱਧ ਜਾਂ ਰੂਲਾਂ ਦੇ ਵਿਰੁੱਧ, ਜਿਹੜੇ ਗਲਤ ਰੂਲ ਪਾਸ ਕੀਤੇ ਉਹਦੇ ਵਿਰੁੱਧ ਜੀ ਇੱਥੇ ਅ, ਧਰਨੇ ਲਾ ਰਹੇ ਆ। ਸੋ ਗੱਲਬਾਤ ਕਰਾਉਣੇ ਜੀ ਬਾਈ ਉਹਨਾਂ ਨਾਲ। ਜੀ ਤੁਹਾਡੀ ਮੈਂ ਗੱਲਬਾਤ ਕਰਾਉਣਾ ਜੀ, ਭਾਜੀ ਇੱਧਰ ਖੜੇ। ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਸੋ ਭਾਈ ਮੈਨੂੰ ਇਹ ਤੁਸੀਂ ਜਿੱਦਾਂ ਮੈਨੂੰ ਚਲੋ ਨੌਲੇਜ ਹੈਗੀ ਆ, ਤੁਹਾਡੀ ਇਹ ਵੀਡੀਓ ਆਪਣੇ ਸਾਰੇ ਪੰਜਾਬ 'ਚ ਜਾਂ ਸਾਰੇ ਦੁਨੀਆ ਭਰ 'ਚ ਵੇਖਣਗੇ ਜੀ ਪੰਜਾਬੀ।
ਹਾਂਜੀ
ਸੋ ਤੁਸੀਂ ਮੈਨੂੰ ਇਹ ਦੱਸੋ ਜੀ, ਕੀ ਮੁੱਦਾ ਤੇ ਕਿਉਂ ਧਰਨੇ ਲੱਗ ਰਹੇ ਜੀ, ਕੀ ਚੱਕਰ ਆ ਜੀ?
ਹਾਂਜੀ, ਮੇਰਾ ਨਾਮ ਕਮਲਜੀਤ ਸਿੰਘ ਆ ਜੀ।
ਠੀਕ ਹੈ ਜੀ।
ਤੇ ਇਹ ਧਰਨੇ ਕਾਫੀ ਚਿਰ ਤੋਂ ਸ਼ੁਰੂ ਹੋਏ ਨੇ, ਪਰ ਖਾਸ ਕਰਕੇ ਐਬਟਸਫੋਰਡ ਵਿੱਚ, ਇਸ ਸ਼ਹਿਰ ਵਿੱਚ ਸਤੰਬਰ ਵੀਹ ਤੋਂ ਲਗਾਤਾਰ ਹੀ ਚੱਲ ਰਿਹਾ, ਬਸ ਐਵਰੀ ਡੇ, ਡੇਲੀ।
ਠੀਕ ਹੈ ਜੀ। ਓਕੇ ਜੀ। ਸਤੰਬਰ ਵੀਹ ਤੋਂ, ਜਾਣੀ ਕਿ ਫਿਰ ਤਾਂ ਚਾਰ ਮਹੀਨੇ ਹੋਣ ਵਾਲੇ ਆ ਜੀ, ਮੈਨੂੰ ਲੱਗਦਾ ਦਸੰਬਰ ਐਂਡ ਆ ਗਿਆ ਨਾ ਜੀ।
ਹਾਂਜੀ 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 ਬਿਲਕੁਲ ਬਿਲਕੁਲ।
ਓਕੇ ਜੀ।
ਇਹ ਕੈਨੇਡਾ ਵਿੱਚ ਸਭ ਤੋਂ ਲੰਬਾ ਇਸ ਮੁੱਦੇ ਤੇ ਧਰਨਾ ਹੈ।
ਓਕੇ ਜੀ। ਉਹ ਠੀਕ ਹੈ ਜੀ। ਜਿਵੇਂ ਦਿੱਲੀ ਦੇ ਵਿੱਚ ਇੰਨਾ ਚਿਰ ਧਰਨਾ ਚੱਲਿਆ ਸੀ ਕਿਸਾਨਾਂ ਦਾ, ਉਦਾਂ ਇਹ ਸਭ ਤੋਂ ਲੰਬਾ ਧਰਨਾ ਜਿਹੜਾ ਕੈਨੇਡਾ ਕੈਨੇਡਾ ਦੇ ਵਿੱਚ।
ਸੋ ਹਾਂਜੀ ਹਾਂਜੀ ਬਿਲਕੁਲ, ਹਾਂਜੀ, ਇਸ ਮੁੱਦੇ ਤੇ, ਹਾਂਜੀ ਬਿਲਕੁਲ, ਕੈਨੇਡਾ ਦੇ ਭਰ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੁਣ ਆਪਾਂ ਸੱਤ ਦਿਨ ਇੱਥੇ ਲਗਾਤਾਰ, ਕੱਲ ਤੋਂ ਸ਼ੁਰੂ ਹੋਇਆ, ਲਗਾਤਾਰ ਦਿਨ ਪਰ ਰਾਤ ਇੱਥੇ ਹੀ ਆ।
ਠੀਕ ਹੈ ਜੀ। ਸੋ ਇਹ ਮੁੱਦਾ ਕੀ ਹੈ ਭਾਜੀ, ਤੁਸੀਂ ਮੁੱਦਾ ਦੱਸੋਗੇ ਪੰਜਾਬੀਆਂ ਨੂੰ ਵੀ ਕੀ ਚੱਕਰ ਆ ਜੀ?
ਹਾਂਜੀ, ਮੁੱਦਾ ਇਹ ਹੈਗਾ ਖਾਸ ਕਰਕੇ ਬੱਚਿਆਂ ਦੇ ਜੋ ਸਕੂਲਾਂ ਵਿੱਚ ਹੋ ਰਿਹਾ, ਉਹਨਾਂ ਨੂੰ ਅਸ਼ਲੀਲ, ਇੰਨੀਆਂ ਅਸ਼ਲੀਲ ਕਿਤਾਬਾਂ ਦਿਖਾਈਆਂ ਜਾ ਰਹੀਆਂ ਜੋ ਕਿ ਸਿਆਣਾ ਬੰਦਾ ਨਹੀਂ ਦੇਖ ਸਕਦਾ।
ਠੀਕ ਹੈ ਜੀ। ਅੱਛਾ ਜੀ।
ਸੋ ਦੂਜੀ ਗੱਲ ਆ, ਬੱਚਿਆਂ ਨੂੰ ਪ੍ਰੇਰਿਆ ਜਾ ਰਿਹਾ ਜੈਂਡਰ ਚੇਂਜ ਵੱਲ ਨੂੰ, ਕਨਫਿਊਜ਼ ਕੀਤਾ ਜਾਂਦਾ।
ਵੀ ਤੁਸੀਂ ਆਪਦਾ ਲਿੰਗ ਮੁੰਡਾ ਕੁੜੀ ਬਣ ਸਕਦਾ, ਕੁੜੀ ਮੁੰਡਾ ਬਣ ਸਕਦੀ ਹੈ, ਲਿੰਗ ਚੇਂਜ ਕਰਾ ਸਕਦੇ ਆ।
ਹਾਂਜੀ ਬਿਲਕੁਲ, ਹਾਂਜੀ, ਲਿੰਗ ਬਦਲ ਸਕਦੇ ਹੋ ਤੁਸੀਂ। ਬੱਚਿਆਂ ਨੂੰ ਇਹ ਦੱਸਿਆ ਜਾਂਦਾ ਕਿ ਇਹ ਵਧੀਆ ਚੀਜ਼ ਆ।
ਅੱਛਾ ਜੀ। ਅੱਛਾ ਜੀ।
ਤੇ ਉਹ ਝੰਡੇ ਵੀ ਇਦਾਂ ਦੇ ਲਾਏ ਗਏ ਸਾਰੇ ਪਾਸੇ, ਸਾਰੇ ਸਕੂਲਾਂ ਕਲਾਸਾਂ ਵਿੱਚ ਉਹ ਰੇਨਬੋ ਫਲੈਗ ਲਾਏ ਗਏ ਨੇ ਕਿ ਉੱਧਰ ਸਾਰਾ ਧਿਆਨ ਖਿੱਚਿਆ ਜਾਵੇ ਬੱਚਿਆਂ ਦਾ।
ਅੱਛਾ ਜੀ। ਵੀ ਬੱਚਿਆਂ ਨੂੰ ਇੱਕ ਨਵੀਂ ਕਮਿਊਨਿਟੀ ਆਈ ਹੈ ਵੀ ਤੁਸੀਂ ਆਪਦਾ ਮੁੰਡਾ ਕੋਈ ਵੀ ਆਪਦਾ ਲਿੰਗ ਚੇਂਜ ਕਰਾ ਸਕਦਾ ਜਾਂ ਕੁੜੀ ਕੁੜੀ ਨਾਲ ਵੀ, ਜਿੱਦਾਂ ਆਪਣੇ ਇੰਡੀਆ 'ਚ ਵੀ ਆ, ਕੁੜੀ ਕੁੜੀ ਨਾਲ ਵਿਆਹ ਕਰਾਈ ਜਾਂਦੀ, ਮੁੰਡਾ ਮੁੰਡੇ ਨਾਲ ਵਿਆਹ ਕਰਾਈ ਜਾਂਦਾ।
ਹਾਂਜੀ ਹਾਂਜੀ ਬਿਲਕੁਲ, ਇਹ ਸਾਰੀ ਦੁਨੀਆ ਤੇ ਹੀ ਫੈਲ ਰਿਹਾ ਜੀ,
ਸੋ ਅੱਗੇ ਪਹਿਲਾਂ ਤਾਂ ਇਹ ਸੀਗਾ ਵੀ ਚੋਰੀ ਛੁਪੇ ਹੁੰਦਾ ਸੀ, ਪਰ ਹੁਣ ਇਹ ਸ਼ਰੇਆਮ ਕਰਨਾ ਚਾਹੁੰਦੇ ਆ ਵੀ ਵੀ ਲੋਕ ਸਾਰੇ ਬੱਚੇ ਆਪਣੇ ਆਪ ਮਾਂ ਪਿਓ ਦੀ ਮਰਜ਼ੀ ਤੋਂ ਬਿਨਾਂ ਆਪਦਾ ਲਿੰਗ ਚੇਂਜ ਕਰਾ ਲੈਣ ਜਾਂ ਕੁੜੀ ਨਾਲ ਕੁੜੀ ਵਿਆਹ ਕਰਾ ਸਕੇ, ਮੁੰਡੇ ਨਾਲ ਮੁੰਡਾ।
ਸ਼ਰੇਆਮ ਕਰਨਾ ਚਾਹੁੰਦੇ ਆ। ਬਿਲਕੁਲ।
ਸੋ ਬਹੁਤ ਵੈਸੇ ਤਾਂ ਬਹੁਤ ਗਲਤ ਗੱਲ ਆ ਜੀ, ਤੇ ਪਰ ਇਹਦਾ ਪੰਜਾਬੀ ਕਮਿਊਨਿਟੀ ਤੇ ਵੀ ਬਹੁਤ ਜ਼ਿਆਦਾ ਰੋਸ ਆ ਪੰਜਾਬੀਆਂ ਨੂੰ। ਸੋ ਤੁਹਾਡੀ ਤੁਸੀਂ ਸਕੂਲਾਂ 'ਚ ਗੱਲ ਕੀਤੀ, ਉੱਥੇ ਕੋਈ ਗੱਲ ਨਹੀਂ ਸੁਣੀ ਗਈ ਆਪਣੀ?
ਹਾਂਜੀ, ਕੋਈ ਖਾਸ ਨਹੀਂ ਸੁਣੀ ਜਾ ਰਹੀ। ਇਹ ਮਤਲਬ ਬੀਸੀ ਵਿੱਚ ਜਿਹੜਾ ਇਹ ਸੂਬਾ ਸਾਰਾ ਇੱਥੇ ਬਹੁਤ ਜ਼ੋਰਾਂ ਨਾਲ ਹੋ ਰਿਹਾ ਤੇ ਹੋਰ ਵੀ ਸਾਰੇ ਪਾਸੇ ਹੋ ਰਿਹਾ ਕੈਨੇਡਾ 'ਚ, ਪਰ ਇਹ ਸਾਰੀ ਦੁਨੀਆ 'ਚ ਹੋ ਰਿਹਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਯੂਐਨ ਤੋਂ ਡਾਕੂਮੈਂਟ ਨੇ, ਯੂਨਾਈਟਿਡ ਨੇਸ਼ਨਸ ਤੋਂ ਡਾਕੂਮੈਂਟ ਇਦਾਂ ਦੇ ਕੁਝ ਬਣੇ ਹੋਏ ਨੇ ਜੋ ਸਾਰਿਆਂ ਨੂੰ, ਸਾਰੇ ਮੁਲਕਾਂ ਨੂੰ ਇੱਧਰ ਨੂੰ ਧੱਕਿਆ ਜਾ ਰਿਹਾ।
ਓਕੇ ਜੀ।
ਇਹ ਗੱਲ ਪੰਜਾਬ 'ਚ ਵੀ ਆ ਰਹੀ ਆ, ਪੰਜਾਬ 'ਚ ਵੀ ਅੰਮ੍ਰਿਤਸਰ 'ਚ ਇਹਦੀਆਂ ਰੈਲੀਆਂ ਹੋ ਰਹੀਆਂ ਤੇ ਦੋ ਸਾਲ ਦੋ ਕੁ ਸਾਲ ਹੋ ਗਏ ਉੱਥੇ ਵੀ ਚੱਲਦੇ ਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਰ ਇੱਥੇ ਹੋਰ ਵੀ ਇੱਕ ਗੱਲ ਹੋਰ ਆ, ਤੇ ਇੱਕ ਤਾਂ ਪਬਲਿਕ ਵਾਸ਼ਰੂਮ ਵੀ ਇਦਾਂ ਦੇ ਬਣਾਏ ਗਏ ਆ ਜਿਹੜੇ ਲਿੰਗ ਚੇਂਜ ਕਰ ਲੈਂਦੇ ਆ, ਚਾਹੇ ਕਹਿ ਦਿੰਦੇ ਆ ਅਸੀਂ, ਚਾਹੇ ਹੁੰਦੇ ਬੰਦੇ ਆ ਪਰ ਕਹਿ ਦਿੰਦੇ ਅਸੀਂ ਜਨਾਨੀਆਂ ਨੇ, ਤੇ ਜਨਾਨੀਆਂ ਦੇ ਵਾਸ਼ਰੂਮ 'ਚ ਉਹਨਾਂ ਨੂੰ ਖੁੱਲ ਟਰਾਂਸ, ਉਹ ਟਰਾਂਸ ਕਹਿ ਕੇ,
ਹਾਂਜੀ ਹਾਂਜੀ। ਅੱਛਾ ਜੀ। ਹਾਂ ਹਾਂ। ਅੱਛਾ। ਅੱਛਾ ਜੀ। ਯਾਨੀ ਕਿ ਜਿਹੜਾ ਮਤਲਬ ਬੰਦੇ ਬੁੜੀਆਂ ਨੂੰ ਬਣਨਾ ਚਾਹੁੰਦੇ ਜਾਂ ਰਹਿੰਦੇ ਆ, ਉਹ ਬੁੜੀਆਂ ਦੇ ਬਾਥਰੂਮ 'ਚ ਜਾ ਸਕਦੇ ਆ।
ਹਾਂਜੀ, ਜਾਣ ਕੇ ਬੁੜੀਆਂ ਦੇ ਵਾਸ਼ਰੂਮ 'ਚ ਵੀ ਜਾ ਸਕਦੇ, ਇੱਥੇ ਵੀ ਸਪੋਰਟਸ ਵਿੱਚ ਵੀ ਹਿੱਸਾ ਲੈ ਸਕਦੇ ਆ ਤੇ ਸਕੂਲਾਂ 'ਚ ਵੀ ਇਹ ਮਤਲਬ ਹੈਗਾ ਕਿ ਜਾਣ ਕੇ ਕਹਿ ਕੇ ਅੰਦਰ ਚੱਲ ਜਾਂਦੇ ਆ।
ਅੱਛਾ ਜੀ। ਮਤਲਬ ਵੀ ਕਹਿਣ ਦਾ ਭਾਵ ਹੀ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਆ, ਜਿਹੜੇ ਬੱਚੇ ਨਾਰਮਲ ਵੀ ਆ, ਉਹਨਾਂ ਨੂੰ ਵੀ ਸਗੋਂ ਕਿਤਾਬਾਂ ਰਾਹੀਂ ਉਤਸ਼ਾਹਿਤ ਕੀਤਾ ਜਾਂਦਾ ਕਿ ਤੁਸੀਂ ਜਿਹੜਾ ਕੁੜੀ ਬਣਨਾ ਚਾਹੁੰਦਾ ਉਹ ਕੁੜੀ ਬਣ ਸਕਦਾ, ਜਿਹੜਾ ਮੁੰਡਾ ਜਿਹੜਾ ਕੁੜੀ ਮੁੰਡਿਆਂ ਨੂੰ ਰਹਿਣਾ ਚਾਹੁੰਦੀ ਉਹ ਮੁੰਡਾ ਬਣ ਸਕਦੀ ਆ। ਸੋ ਇਹ ਵੈਸੇ ਤਾਂ ਬਹੁਤ ਗਲਤ ਚੀਜ਼ ਆ ਜੀ, ਕਿਉਂਕਿ ਕੁਦਰਤ ਦੇ ਨਾਲ ਆਪਾਂ ਨੂੰ ਖਿਲਵਾੜ ਨਹੀਂ ਕਰਨਾ ਚਾਹੀਦਾ ਨਾ ਜੀ।
ਹਾਂਜੀ,
ਸੋ ਤੁਸੀਂ ਮਤਲਬ ਤੁਸੀਂ ਭਾਜੀ ਚਾਰ ਮਹੀਨਿਆਂ ਤੋਂ ਮੈਨੂੰ ਲੱਗਦਾ ਖੜ ਰਹੇ ਆ, ਮੈਂ ਵੇਖਦਾ ਹਨਾ ਜੀ ਤੁਹਾਨੂੰ ਇੱਥੇ ਲੰਘਦੇ ਟੱਪਦੇ ਆਪਾਂ ਜਿੱਦਾਂ ਸਰੀ ਜਾਂਦੇ ਆ ਜਾਂ ਇੱਥੇ ਤੁਸੀਂ ਐਬਟਸਫੋਰਡ ਹੁੰਦੇ ਆ, ਬਹੁਤ ਧਰਨੇ ਲੱਗਦੇ ਆ। ਤੇ ਮਤਲਬ ਕਿ ਕੋਈ ਸਰਕਾਰ ਵੱਲੋਂ ਕੋਈ ਇੱਥੇ ਨੁਮਾਇੰਦਾ ਸਰਕਾਰ ਦਾ ਆਇਆ ਜਾਂ ਕੋਈ ਹੋਇਆ ਗੱਲਬਾਤ?
ਸਰਕਾਰ ਦੇ ਚੁੱਭ ਤਾਂ ਬਹੁਤ ਰਹੇ ਅਸੀਂ, ਪਰ ਉਹ ਹਜੇ
ਅੱਛਾ ਜੀ, ਨਹੀਂ ਇੱਥੇ ਕੋਈ ਆ ਕੇ ਕਿਸੇ ਨੇ ਸਾਰ ਲਈ ਕਿ ਨਹੀਂ ਲਈ ਜੀ?
ਨਹੀਂ ਜੀ, ਨਹੀਂ ਕੋਈ ਖਾਸ ਨਹੀਂ ਜੀ। ਆ ਜਗਮੀਤ ਸਿੰਘ ਨੂੰ ਅਸੀਂ ਕਹਿੰਦੇ ਆ, ਉਹ ਸਗਾ ਦੂਜੇ ਪਾਸੇ ਜਿਹੜੇ ਝੰਡੇ ਲੈ ਕੇ ਖੜਦੇ ਆ, ਉਹ ਸਤੰਬਰ ਵੀਹ ਨੂੰ ਉਹਨਾਂ ਦੇ ਪਾਸੇ ਖੜਾ ਸੀਗਾ
ਅੱਛਾ, ਕਿਸੇ ਬੰਦੇ ਨੇ ਕੋਈ ਸਰਕਾਰੀ ਰਿਪੋਰਟਰ ਆਏ ਇੱਥੇ ਜੀ? ਅੱਛਾ ਜੀ,
ਜਗਮੀਤ ਸਿੰਘ
ਅੱਛਾ ਆਪਣਾ, ਅੱਛਾ ਸਰਦਾਰ ਜਿਹੜਾ ਉਹ, ਅੱਛਾ ਅੱਛਾ ਜੀ,
ਐਨਡੀਪੀ ਦਾ ਜੀ। ਤੇ ਟਰੂਡੋ ਦੀ ਵੀ ਸਰਕਾਰ ਮਤਲਬ ਦੇ ਪਝੱਤਰ ਹਜ਼ਾਰ ਡਾਲਰ, ਮਤਲਬ ਲੱਖ ਦੇ ਕਰੀਬ ਆਪਦੇ ਮੰਤਰੀਆਂ ਨੂੰ ਦੇ ਰਹੀ ਹੈ ਜੇ ਤੁਸੀਂ ਲਿੰਗ ਚੇਂਜ ਕਰਨਾ।
ਅੱਛਾ, ਬੱਲੇ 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 ਜੀ।
ਹਾਂਜੀ, ਤੇ ਹੋਰ ਬਹੁਤ ਗੱਲਾਂ ਨੇ ਬਹੁਤ ਮਤਲਬ। ਹਾਂਜੀ
ਸੋ ਮਤਲਬ ਕਿ ਜਾਣੀ ਕਿ ਸਰਕਾਰ ਵੀ ਚਾਹੁੰਦੀ ਆ, ਸਰਕਾਰ ਦਾ ਪੂਰਾ ਸਾਥ ਆ ਜੀ।
ਬਿਲਕੁਲ, ਯੂਨਾਈਟਿਡ ਨੇਸ਼ਨ ਤੋਂ ਪਿੱਛੋਂ ਚੱਲ ਰਿਹਾ ਜੀ ਪੰਜਾਬ ਵੱਲ ਨੂੰ ਬਹੁਤ।
ਓਕੇ ਓਕੇ ਓਕੇ, ਠੀਕ ਹੈ ਜੀ। ਸੋ ਬਹੁਤ ਵਧੀਆ ਭਾਜੀ ਤੁਸੀਂ।
ਹਾਂਜੀ, ਤੇ ਦੂਜੀ ਗੱਲ ਆ, ਇੱਕ ਕਾਨੂੰਨ ਏਦਾਂ ਦਾ ਬਣ ਚੁੱਕਿਆ, ਕ੍ਰਿਮੀਨਲ ਕੋਡ ਇੱਥੇ ਦਾ, ਸੈਕਸ਼ਨ ਤਿੰਨ ਸੌ ਦੋ ਪੁਆਇੰਟ ਇੱਕ ਸੌ ਇੱਕ, ਉਹਦੇ 'ਚ ਉਹਨੂੰ ਕਿਹਾ ਜਾਂਦਾ ਕਨਵਰਸ਼ਨ ਥੈਰੇਪੀ।
ਹਾਂਜੀ ਹਾਂਜੀ ਹਾਂ, ਅੱਛਾ ਜੀ, ਅੱਛਾ ਜੀ, ਓਕੇ ਜੀ, ਓਕੇ ਜੀ, ਅੱਛਾ ਜੀ,
ਕਨਵਰਸ਼ਨ ਥੈਰੇਪੀ 'ਚ ਏਦਾਂ ਕਿ ਜੇ ਬੱਚਾ ਕੋਈ ਆਦਾ ਲਿੰਗ ਬਦਲ ਬਦਲ ਰਿਹਾ ਜਾਂ ਉਧਰ ਨੂੰ ਜਾ ਰਿਹਾ, ਜੇ ਆਪਾਂ ਉਸ ਨੂੰ ਕਿਸੇ ਤਰ੍ਹਾਂ ਵੀ ਕੋਈ ਸੁਨੇਹਾ ਦਿੰਦੇ ਕਿ ਇਹ ਠੀਕ ਨਹੀਂ ਗਾ, ਉਹ ਦੋ ਸਾਲ ਦੀ ਜੇਲ੍ਹ ਆ।
ਠੀਕ ਹੈ ਜੀ, ਹਾਂਜੀ ਹਾਂਜੀ। ਅੱਛਾ, ਜੇ ਆਪਾਂ ਨੂੰ ਰੋਕਦੇ ਆ, ਕਿਸੇ ਬੱਚੇ ਨੂੰ ਰੋਕਦੇ ਆ ਵੀ ਤੂੰ ਲਿੰਗ ਚੇਂਜ ਨਹੀਂ ਕਰਾਉਣਾ, ਤਾਂ ਉਲਟਾ ਆਪਾਂ ਨੂੰ ਦੋ ਸਾਲ ਦੀ ਸਜ਼ਾ ਹੋਊਗੀ।
ਹਾਂ ਹਾਂ ਬਿਲਕੁਲ। ਪਰ ਦੂਜੇ ਪਾਸੇ ਉਹਨਾਂ ਨੂੰ ਖੁੱਲੀ ਛੁੱਟੀ ਆ, ਉਹ ਜਿੱਦਾਂ ਆਪਣੇ ਮਰਜ਼ੀ ਬੱਚਿਆਂ ਨੂੰ ਪ੍ਰੇਰਨ ਕਿ ਉਧਰ ਨੂੰ ਚੱਲੋ।
ਅੱਛਾ ਜੀ,
ਇੱਕ ਪਾਸੇ ਹੱਥ ਬੰਨ ਤੇ ਦੂਜੇ ਪਾਸੇ ਖੁੱਲ੍ਹ, ਇਹ ਦੋਨੇ ਪਾਸੇ ਹੋਣਾ ਚਾਹੀਦਾ।
ਬਹੁਤ ਫਿਰ ਤਾਂ ਜੀ ਗੱਲ। ਹਾਂਜੀ ਹਾਂਜੀ, ਦੂਜੇ ਪਾਸੇ। ਸੋ ਜਾਣੀ ਕਿ ਆਪਾਂ ਨੂੰ ਦੇਖੋ ਜੀ, ਆਪਣੀ ਮੈਂ ਇੱਕ ਗੱਲ ਖਾਸ ਦੇਖੀ ਜੀ, ਅ ਲਿੰਗ ਚੇਂਜ ਕਰਨ ਲਈ ਜਾਂ ਸਾਰੀਆਂ ਕਮਿਊਨਿਟੀਆਂ ਨੂੰ ਹੀ ਉਤਸ਼ਾਹਿਤ ਕਰ ਰਹੇ ਆ, ਪਰ ਦੇਖੋ ਜੀ ਸਿਰਫ ਧਰਨੇ 'ਚ ਖੜੇ ਪੰਜਾਬੀ ਆ। ਸੋ ਜਿਹੜੀ ਆਪਣੀ ਪੰਜਾਬੀ ਕੌਮ ਆ, ਸੂਰਬੀਰਾਂ ਦੀ ਕੌਮ ਆ, ਯੋਧਿਆਂ ਦੀ ਕੌਮ ਆ, ਸੋ ਹਮੇਸ਼ਾ ਪੰਜਾਬੀ ਹੀ ਲੜਦੇ ਆ। ਕਿਸੇ ਵੀ ਕਿਤੇ ਵੀ ਜੰਗਾਂ ਦੀ ਗੱਲ ਆ ਜਾਏ, ਯੁੱਧਾਂ ਦੀ ਗੱਲ ਆ ਜਾਏ, ਜਾਂ ਮੁਗਲਾਂ ਖਿਲਾਫ ਲੜੇ ਆ ਜਾਂ ਕਿ ਅੰਗਰੇਜ਼ਾਂ ਖਿਲਾਫ ਲੜਾਈਆਂ ਲੜੀਆਂ, ਤਾਂ ਹਮੇਸ਼ਾ ਆਪਣੇ ਪੰਜਾਬੀ ਹੀ ਖੜਦੇ। ਤੁਸੀਂ ਆਪ ਹਿਸਾਬ ਲਾ ਲਓ।
ਇਹ ਮੋਰਚਾ ਸਾਹਿਬਜ਼ਾਦਿਆਂ ਤੋਂ ਹੀ ਪ੍ਰੇਰਿਤ ਆ, ਕਿਉਂਕਿ ਸ਼ਹੀਦੀ ਹਫ਼ਤਾ ਚੱਲ ਰਿਹਾ ਤੇ ਛੋਟੇ ਆਪਣੇ ਸਾਹਿਬਜ਼ਾਦੇ ਦੇਖ ਲਓ ਜ਼ੁਲਮ ਦੇ ਖਿਲਾਫ ਖੜੇ ਰਹੇ ਡਟ ਕੇ, ਉਦਾਂ ਹੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਆਪਾਂ ਵੀ ਜ਼ੁਲਮ ਦੇ ਖਿਲਾਫ ਖੜੇ ਆ ਇੱਥੇ ਜੀ।
ਕਿਆ ਬਾਤ ਹੈ ਜੀ, ਬਿਲਕੁਲ ਜੀ ਬਿਲਕੁਲ, ਕਿੱਡੀ ਵੱਡੀ ਗੱਲ ਆ, ਬਿਲਕੁਲ ਸਹੀ ਗੱਲ ਹੈ। ਸੋ ਬਹੁਤ ਮੈਨੂੰ ਵਧੀਆ ਗੱਲ ਲੱਗੀ ਜੀ ਵੀ ਆਪਣੇ ਪੰਜਾਬੀ ਭਰਾ ਹੀ ਇੱਥੇ ਅੱਜ ਚਲੋ ਮੀਂਹ ਬਾਰਿਸ਼ ਬਹੁਤ ਹੋ ਰਹੀ ਆ, ਸੋ ਥੋੜੇ ਜਿਹੇ ਜਾਣੇ ਚਲੇ ਗਏ ਜਿੱਦਾਂ, ਪਰ ਫਿਰ ਵੀ ਇੱਥੇ ਦੇਖੋ ਜੀ, ਇੱਥੇ ਪਾਈ ਪਾਈ ਪੈਸਾ ਇੱਕ ਇੱਕ ਜਿਹੜਾ ਡਾਲਰ ਸਹਾਈ ਆ, ਪਰ ਲੋਕ ਦੇਖੋ ਜੀ ਇੱਥੇ ਆਪਣੇ ਪੰਜਾਬੀ ਵੀਰ ਡਾਲਰ ਕਮਾਈ ਛੱਡ ਕੇ ਇੱਥੇ ਆ ਕੇ ਧਰਨੇ 'ਚ ਖੜ ਰਹੇ ਆ ਵੀ ਸਾਡੇ ਬੱਚਿਆਂ ਦੇ ਜਿਹੜਾ ਬੱਚਿਆਂ ਦਾ ਭਵਿੱਖ ਆ ਉਹ ਸਹੀ ਹੋਵੇ ਤੇ ਬੱਚੇ ਗਲਤ ਰਾਹ ਤੇ ਨਾ ਜਾਣ। ਪਰ ਇੱਥੇ ਉਹਦੀਆਂ ਪੜ੍ਹਾਈਆਂ ਦੇਖੋ ਜੀ, ਇੱਥੋਂ ਦੀਆਂ ਕਿਤਾਬਾਂ, ਸਰਕਾਰਾਂ, ਸਾਰੇ ਪਾਸੇ ਧੱਕਾ ਹੁੰਦਾ। ਸੋ ਬਾਈ ਹੁਣੀ ਵਿਚਾਰੇ ਸਾਰੇ ਇੱਥੇ ਧਰਨੇ ਲਾ ਰਹੇ, ਜੂਝ ਰਹੇ ਆ ਜੀ ਸਰਕਾਰ ਦੇ ਵਿਰੁੱਧ ਵੀ ਇਹ ਰੂਲ ਗਲਤ ਜਿਹੜਾ ਗਲਤ ਤੁਸੀਂ ਪਾਸ ਕੀਤਾ ਵੀ ਬੱਚੇ ਆਪਣੀ ਮਰਜ਼ੀ ਨਾਲ ਲਿੰਗ ਚੇਂਜ ਕਰਾ ਸਕਦੇ ਆ, ਵੀ ਇਹ ਨਾ ਕਰਾਇਆ ਜਾਵੇ। ਤੇ ਬਹੁਤ ਮੈਨੂੰ ਵਿਚਾਰੇ ਆਪਣੇ ਪੰਜਾਬੀ ਮਿਹਨਤ ਕਰ ਰਹੇ ਆ ਜੀ, ਸੋ ਧਰਨੇ ਲਾ ਰਹੇ ਆ ਜੀ। ਸੋ ਸਤਿ ਸ੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਧਰਨੇ ਬਾਰੇ ਜੀ?
ਅਸੀਂ ਤਾਂ ਇਹੀ ਚਾ- ਚਾਹੁੰਦੇ ਹਾਂ ਵੀ ਬੱਚਿਆਂ ਦਾ ਜੋ ਗਲਤ ਸਟੈਪ ਚੱਕੇ ਗਏ, ਉਹ ਬੈਕ ਲੈਣੇ ਚਾਹੀਦੇ ਸਰਕਾਰ ਨੂੰ, ਤੇ ਤਾਂ ਕਰਕੇ ਵੀ ਬੱਚਿਆਂ ਨੂੰ ਸਹੀ ਪੜ੍ਹਾਈ ਕੀਤੀ ਕਰਾਈ ਜਾਵੇ, ਕਿਉਂਕਿ ਜਿਹੜੀ ਪੜ੍ਹਾਈ ਦੀ ਲੋੜ ਨਹੀਂ, ਉਹ ਪੜ੍ਹਾਈ ਕਰਾਉਣ ਦੀ ਲੋੜ ਨਹੀਂ।
ਉਹ ਬਿਲਕੁਲ ਜੀ, ਬਿਲਕੁਲ ਜੀ, ਸਹੀ ਗੱਲ ਹੈ। ਹਾਂ, ਕੀ ਲੋੜ ਆ, ਸਹੀ ਗੱਲ ਹੈ ਜਿਹੜੀ।
ਇਹ ਜੇ ਇਹਨਾਂ ਨੇ ਕਰਾਉਣੀ ਆ, ਜੋ ਵੀ ਕੰਮ ਕਰਾਉਣਾ, ਬੱਚਿਆਂ ਨੂੰ ਵੀਹ ਸਾਲ ਤੱਕ ਉਹ ਕਰਾ ਸਕਦੇ ਆ।
ਬਿਲਕੁਲ ਜੀ, ਬਿਲਕੁਲ ਜੀ।
ਇਹ ਲੱਗੇ ਹੋਏ ਆ ਪੰਜ ਸੱਤ ਸਾਲ ਤੋਂ ਬੱਚਿਆਂ ਨੂੰ ਦੱਸਣ ਲੱਗੇ ਆ, ਉਹਦਾ ਕੋਰਾ ਕਾਗਜ਼ ਹੁੰਦੇ ਆ।
ਅੱਛਾ ਜੀ, ਬੱਲੇ ਬੱਲੇ, ਹਾਂ
ਉਹਨਾਂ ਦੇ ਜੋ ਵੀ ਮਾਈਂਡ ਦੇ ਵਿੱਚ ਆਪਾਂ ਪਾ ਦਿੰਨੇ ਆ, ਉਹ ਉਹਨਾਂ ਦੇ ਮਾਈਂਡ ਦੇ ਵਿੱਚ ਰਹਿੰਦਾ, ਰਾਈਟ?
ਬਿਲਕੁਲ ਜੀ, ਸਹੀ ਗੱਲ ਆ।
ਜੇ ਸਾਡੀ ਤਾਂ ਇਹੀ ਮੰਗ ਹੈ ਵੀ ਜੇ ਇਹਨਾਂ ਨੇ ਕਰਨਾ ਵੀ ਆ ਕੋਈ ਜੈਂਡਰ ਚੇਂਜ ਦੀ, ਕੋਈ ਇਹਨਾਂ ਦੀ ਹੈਗੀ ਵੀ ਆ, ਉਹ ਬੱਚੇ ਨੂੰ ਵੀਹ ਸਾਲ ਦਾ ਤਾਂ ਹੋ ਲੈਣ ਦੇਣ ਜੀ।
ਹਾਂਜੀ ਹਾਂਜੀ, ਹਾਂ, ਵੀ ਜਿਹੜਾ ਜਮਾਂ ਛੋਟਾ ਬੱਚਾ ਹੁੰਦਾ ਉਹਨੂੰ ਆਪਾਂ ਜਿਹੜੀ ਚੀਜ਼ ਸਿਖਾਵਾਂਗੇ, ਉਹਨੂੰ ਜੇ ਲੜਾਈ ਵਾਲੀਆਂ ਗੇਮਾਂ ਦਿਖਾਵਾਂਗੇ ਉਹ ਲੜਾਈ ਵਾਲੀਆਂ, ਜਿਹਨੂੰ ਜੋ ਜੋ ਵੀ ਚੀਜ਼ ਦਿਖਾਵਾਂਗੇ ਉਹ ਕੋਰਾ ਕਾਗਜ਼ ਹੀ ਹੁੰਦਾ।
ਹਾਂਜੀ,
ਵਾਕਈ ਤੁਹਾਡੀ ਗੱਲ ਸਹੀ ਆ।
ਹੁਣ ਜੇ ਮੰਨ ਲਓ ਵੀ ਜੇ ਇੱਥੇ ਲਾਇਸੈਂਸ ਲੈਣਾ ਤਾਂ ਬੰਦਾ ਸੋਲਾਂ ਸਾਲ ਦਾ ਬੱਚਾ ਹੋਣਾ ਚਾਹੀਦਾ।
ਹਾਂ, ਸੋਲਾਂ ਸੋਲਾਂ ਸਾਲ ਦਾ ਵੋਟ ਪਾਉਣੀ ਅਠਾਰਾਂ ਸਾਲ, ਅਠਾਰਾਂ ਸਾਲ ਦਾ, ਹਾਂ,
ਜੇ ਅਸੀਂ ਵੋਟ ਪਾਉਣੀ ਆ ਤੇ ਉਹ ਅਠਾਰਾਂ ਸਾਲ ਦਾ ਹੋਣਾ ਚਾਹੀਦਾ, ਤੇ ਜੇ ਅਸੀਂ ਇਹੋ ਜਿਹਾ ਕੰਮ ਕਰਨਾ, ਉਹ ਭਲਾ ਪੰਜ ਸਾਲ ਦਾ ਹੋਵੇ ਤੇ ਭਲਾ ਉਹ ਮਾਂ ਪਿਓ ਤੋਂ ਬਿਨਾਂ ਪੁੱਛੇ ਤੋਂ ਕਰਨਾ ਹੋਵੇ।
ਤੇ ਫੇਰ ਕੋਈ ਚੱਕਰ ਹੀ। ਹਾਂ, ਤੇ ਕਿੱਡੀ ਗਲਤ ਗੱਲ ਆ ਜੀ, ਬਿਨਾਂ ਪੁੱਛੇ ਤੋਂ ਵੀ ਪੰਜ ਸਾਲ ਦਾ ਬੱਚਾ ਵੀ ਆਪਦੀ ਕਿਸੇ ਨੂੰ ਕਹਿ ਕੇ ਤੇ ਲਿੰਗ ਚੇਂਜ ਕਰਾ ਸਕਦਾ। ਇਹ ਗਲਤ ਬਹੁਤ ਜ਼ਿਆਦਾ ਰੂਲ ਆ। ਵੀ ਉਹ ਤੁਸੀਂ ਬਾਕੀ ਗੱਲਾਂ 'ਚ ਤੁਸੀਂ ਕਹਿੰਦੇ ਆ ਸੋਲਾਂ ਸਾਲ ਦਾ ਹੋਵੇ ਬੱਚਾ ਜਾਂ ਅਠਾਰਾਂ ਸਾਲ ਦਾ ਲਾਇਸੈਂਸ ਲੈਣ ਲਈ, ਤੇ ਇਹ ਕੰਮ ਲਈ ਤੁਸੀਂ ਬੱਚਾ ਪੰਜ ਸਾਲ ਦਾ ਜਾਂ ਕੋਈ ਵੀ ਕਰਾ ਸਕਦਾ ਨਾ। ਸੋ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਓਕੇ, thank you ਜੀ।
ਤੇ ਹਾਂਜੀ ਹਾਂਜੀ, ਮੈਂ ਬਾਕੀ ਤੁਹਾਨੂੰ ਅੱਗੇ ਵੀ ਦਿਖਾਉਣਾ। ਤੇ ਇੱਧਰ ਵੀ ਖੜੇ ਆ। ਹਾਂਜੀ ਮੈਮ, ਸਤਿ ਸ੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਮੈਮ ਧਰਨੇ ਬਾਰੇ? ਕਿੰਨੇ ਦਿਨਾਂ ਤੋਂ ਖੜ ਰਹੇ ਹੋ ਤੁਸੀਂ ਇੱਥੇ?
ਤਕਰੀਬਨ ਤਿੰਨ ਚਾਰ ਮਹੀਨੇ ਹੋ ਗਏ।
ਤੇ ਤਿੰਨ ਚਾਰ, ਥੋੜਾ ਜਿਹਾ ਉੱਚੀ ਬੋਲੋ ਜੀ। ਤੇ ਅੱਛਾ, ਤਿੰਨ ਚਾਰ ਮਹੀਨੇ ਹੋ ਗਏ ਜੀ, ਠੀਕ ਹੈ ਜੀ, ਠੀਕ ਹੈ।
ਤਿੰਨ ਚਾਰ ਮਹੀਨੇ ਹੋ
ਸੋ ਦੇਖੋ ਜੀ, ਆਵੇ ਬੱਚੇ ਵੀ ਇੱਧਰ ਆ ਕੇ ਧਰਨੇ ਦੇ ਵਿੱਚ ਖੜ ਰਹੇ ਨੇ। ਸੋ ਤੁਹਾਨੂੰ ਮਤਲਬ ਕਿ ਤੁਹਾਨੂੰ ਕੀ ਮਤਲਬ ਕਿ ਲੱਗੇ ਜੀ ਇਸ ਕੀ ਕਹਿਣਾ ਚਾਹੋਗੇ ਵੀ ਰੂਲ ਗਲਤ ਆ ਜਿਹੜਾ ਸਰਕਾਰ ਦਾ, ਕੀ ਹੋਣਾ ਚਾਹੀਦਾ?
ਪਰ ਮੈਨੂੰ ਇੱਦਾਂ ਲੱਗਦਾ ਕਿ ਬੱਚੇ ਬਹੁਤ ਛੋਟੇ ਨੇ, ਇਹਨਾਂ ਦਾ ਦਿਮਾਗ ਪੂਰੀ ਡਿਵੈਲਪ ਨਹੀਂ ਹੈਗਾ।
ਹਾਂਜੀ, ਬਿਲਕੁਲ ਜੀ,
ਸੋ ਇਹਨਾਂ ਦੇ ਦਿਮਾਗ ਦੇ ਵਿੱਚ ਚੰਗੀਆਂ ਚੀਜ਼ਾਂ ਪਾਉਣੀਆਂ ਚਾਹੀਦੀਆਂ ਨੇ। ਇਹਨਾਂ ਨੂੰ ਚੰਗਾ ਸਕੂਲਾਂ ਦੇ ਟੀਚਰ ਜਿਹੜੇ ਨੇ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਸੁਣਦੇ ਨੇ, ਤਕਰੀਬਨ ਸੱਤ ਅੱਠ ਘੰਟੇ ਉੱਥੇ ਰਹਿੰਦੇ ਨੇ, ਤੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਤਲਬ ਇੱਦਾਂ ਦੀਆਂ ਗੱਲਾਂ ਸਕੂਲਾਂ ਵਿੱਚ ਸ਼ੁਰੂ ਕਰਨੀਆਂ ਚਾਹੀਦੀਆਂ ਨੇ ਜੋ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਉਹਨਾਂ ਦੀ ਹੈਲਪ ਕਰਨ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਜੀ। ਸੋ ਬੱਚੇ ਬਹੁਤ ਛੋਟੇ ਹੁੰਦੇ ਨੇ, ਉਹਨਾਂ ਨੂੰ ਪਹਿਲਾਂ ਹੀ ਜੇ ਗਲਤ ਆਪਾਂ ਸ਼ੁਰੂ ਤੋਂ ਹੀ ਗਲਤ ਗਾਈਡੈਂਸ ਦੇਵਾਂਗੇ ਤਾਂ ਉਹ ਚੀਜ਼ ਬਹੁਤ ਗਲਤ ਆ। ਤੇ ਉਹਨਾਂ ਨੂੰ ਇਦਾਂ ਦਾ ਬੱਚੇ ਦਾ ਆਪਦਾ ਮਰਜ਼ੀ ਹੋਣੀ ਚਾਹੀਦੀ ਵੀ ਵੀਹ ਸਾਲ ਦਾ ਹੋ ਕੇ ਕੀ ਕਰੇ, ਨਾਲੇ ਬੱਚਿਆਂ ਨੂੰ ਮਾਂ-ਬਾਪ ਸਮਝਾਉਣ ਨੂੰ ਹੈਗੇ ਆ ਨਾ ਜੀ। ਸੋ ਤੁਸੀਂ ਮਤਲਬ ਕਿ ਇਹ ਰੂਲ ਗਲਤ ਆ ਬਹੁਤ ਜ਼ਿਆਦਾ, ਸੋ ਸਾਰੇ ਇਹਦੇ ਖਿਲਾਫ ਆ ਜੀ, ਰੋਜ਼ ਧਰਨੇ ਲੱਗ ਰਹੇ ਜੀ। ਦੇਖੋ ਨਿੱਕੇ ਨਿੱਕੇ ਬੱਚੇ। ਸੋ ਬਾਈ ਮੈਂ ਪੁੱਛਣਾ ਚਾਹੂੰਗਾ, ਇੱਥੇ ਕੋਈ ਜਿਵੇਂ ਆਪਣੇ ਉੱਥੇ ਮਿੰਟੋ ਮਿੰਟ ਪੰਜਾਬ 'ਚ ਚੈਨਲ ਇਕੱਠੇ ਹੋ ਜਾਂਦੇ ਆ ਹਨਾ ਜੀ, ਤੇ ਇੱਥੇ ਕੋਈ ਗਵਰਨਮੈਂਟ ਦੇ ਕੈਨੇਡਾ ਦੇ ਚੈਨਲ ਆਏ ਕੋਈ ਆਪਣੇ?
ਉਹ
ਨਹੀਂ ਜੀ, ਜੇ ਆਉਂਦੇ ਆਏ- ਆਉਂਦੇ ਨਹੀਂਗੇ ਪਹਿਲੀ ਗੱਲ ਤਾਂ।
ਠੀਕ ਹੈ ਜੀ।
ਜੇ ਆਉਂਦੇ ਵੀ ਆ, ਉਹ ਸਾਡੀ ਗੱਲ ਨਹੀਂ ਕਵਰ ਕਰਦੇ।
ਅੱਛਾ, ਉਹ ਹੋਰ ਚੀਜ਼ਾਂ।
ਹਾਂ, ਉਹ ਸਾਨੂੰ ਸਗਾ ਕਹਿ ਦਿੰਦੇ ਆ ਅਹ, ਭੁੱਲੇ ਭੁਲੇਖੇ ਮ- ਮ- ਭਟਕੇ ਹੋਏ ਨੇ ਲੋਕ ਇਹ, ਇਹਨਾਂ ਨੂੰ ਪਤਾ ਨਹੀਂਗਾ ਅਕਸਰ ਚ ਹੈ ਉਹ ਕੀ ਰਿਹਾ।
ਅੱਛਾ ਅੱਛਾ ਜੀ।
ਜਦੋਂ ਅਸੀਂ ਕਿਤਾਬਾਂ ਦਿਖਾਉਂਦੇ ਆ, ਉਹ ਦਿਖਾਉਂਦੇ ਹੀ ਨਹੀਂਗੇ।
ਅੱਛਾ, ਉਹ ਚੀਜ਼ ਕੱਟ ਦਿੰਦੇ ਆ।
ਕਿਉਂਕਿ ਆ ਛਪੀਆਂ ਹੋਈਆਂ ਕਿਤਾਬਾਂ ਜੀ। ਹਾਂਜੀ, ਇਹ ਪ੍ਰੂਫ ਆ ਸਾਡੇ ਕੋਲੇ ਪੂਰੇ।
ਅੱਛਾ, ਜਿਹੜੀਆਂ ਵੀ ਗਲਤ।
ਹਾਂਜੀ, ਕੋਸਿੰਗ ਸੋਜੀ ਇੱਕ ਦੋ ਤਿੰਨ ਡਾਟ ਕਾਮ, ਉੱਥੇ ਸਾਰੀਆਂ ਲਿਸਟਾਂ ਪਾਈਆਂ ਹੋਈਆਂ ਕਿਤਾਬਾਂ ਦੀਆਂ ਫੋਟੋਆਂ ਖਿੱਚ ਕੇ।
ਅੱਛਾ ਜੀ। ਅੱਛਾ ਜੀ। ਓਕੇ ਜੀ, ਠੀਕ ਹੈ, ਠੀਕ ਹੈ ਭਾਜੀ।
ਹਾਂਜੀ।
ਤੇ ਬਾਕੀ ਯਾਨੀ ਕਿ ਇਹ ਊਂ, ਅਹ, ਜਿਹੜੀ ਆਪਣੇ ਇਹ ਧਰਨੇ ਲੱਗ ਰਹੇ, ਇਹ ਵਾਇਰਲ ਹੈਗਾ ਚਾਰੇ ਪਾਸੇ, ਖਬਰ ਹੈਗੀ ਕਿ ਨਹੀਂ ਇੰਨੀ ਵਾਇਰਲ ਨਹੀਂ ਕਰ ਰਹੀ?
ਨਹੀਂ ਜੀ, ਇਹ ਇਹ ਕਾ- ਇਹ ਇਹ ਉਹ ਆਪਾਂ ਨੂੰ ਸੰਗਤ ਨੂੰ, ਲੋਕਾਂ ਨੂੰ ਜਗਾਉਣ ਲਈ ਖਾਤਰ ਕਰ ਰਹੇ ਨੇ, ਵੱਧ ਤੋਂ ਵੱਧ ਲੋਕੀ ਜਾਗਣ, ਪਤਾ ਦੂਰ ਤੱਕ ਜਾਵੇ ਆਵਾਜ਼, ਕਿਉਂਕਿ ਸਰਕਾਰਾਂ ਨਹੀਂ ਸੁਣਦੀਆਂ।
ਕਰ ਰਹੇ ਹਾਂ। ਬਿਲਕੁਲ ਬਿਲਕੁਲ ਯਾਨੀ ਕਿ ਹਜੇ ਇੱਥੇ ਕੋਈ ਰੂਲ ਪਾਸ ਹੋਇਆ ਜੀ? ਸਰਕਾਰ ਨੇ ਕੋਈ ਗੱਲ ਸੁਣੀ ਜਾਂ ਨਹੀਂ? ਇੱਥੇ ਰੂਲ ਕੋਈ ਬਣਿਆ ਕਿ ਨਹੀਂ ਵੀ ਨਹੀਂ ਬ- ਬ- ਅੱਛਾ ਜੀ, ਤੁਹਾਡੇ ਹਿਸਾਬ ਨਾਲ ਹੁਣ ਤੁਸੀਂ ਕਿੰਨਾ ਕੁ ਚਿਰ ਲਾਈ ਜਾਣਗੇ ਧਰਨੇ, ਜਿਹੜੀ ਆਪਣੇ ਲੋਕ ਆ ਜਿੱਥੇ ਇੱਥੇ?
ਨਹੀਂ ਜੀ, ਹਜੇ ਨਹੀਂ ਕੁਝ ਦੱਸ ਰਿਹਾ, ਹਜੇ ਨਹੀਂ। ਜਿੰਨਾ ਤੱਕ ਹਟਦੀ ਨਹੀਂ, ਅਸੀਂ ਤਾਂ ਲੱਗੇ ਰਵਾਂਗੇ, ਸਾਰਿਆਂ ਨੂੰ ਜਗਾਵਾਂਗੇ, ਨਾਲ ਲਾਵਾਂਗੇ, ਜਿੰਨਾ ਤੱਕ ਬੰਦ ਕਰਾ ਕੇ ਛੱਡਣੀ ਹੈ।
ਅੱਛਾ, ਜਿੰਨਾ ਚਿਰ ਉਹ ਅੱਛਾ, ਬੰਦ ਕਰਾ ਕੇ ਹੀ ਛੱਡਣਾ ਜੀ, ਓਨਾ ਚਿਰ ਨਹੀਂ ਤੁਸੀਂ ਮਤਲਬ ਕਿ ਰੁਕਣਾ।
ਹਾਂਜੀ, ਬਿਲਕੁਲ।
ਬਹੁਤ ਵਧੀਆ ਗੱਲ ਆ ਭਾਜੀ, ਤੁਹਾਡਾ ਬਹੁਤ ਵਧੀਆ ਬੁਲੰਦ ਹੌਸਲੇ ਆ। ਸੋ ਪ੍ਰਮਾਤਮਾ ਹਨਾ ਜੀ ਕਿਰਪਾ ਕਰੇ ਤੇ ਤੁਹਾਡਾ ਸਾਥ ਦੇਵੇ ਨਾ ਮਹਾਰਾਜ। ਤੇ ਚਲੋ ਬਹੁਤ ਵਧੀਆ ਗੱਲ ਆ ਜੀ, ਤੁਸੀਂ ਇੰਨਾ ਇੰਨੇ ਬਾਰਿਸ਼ ਤੇ ਇਹਦੇ ਬਾਵਜੂਦ ਵੀ ਤੁਸੀਂ ਆ ਰਹੇ ਆ, ਧੰਨਵਾਦ ਭਾਜੀ। ਸੋ ਇੱਧਰ ਸਾਰੇ ਆਪਣੇ ਖੜੇ ਆ, ਦੇਖੋ ਜੀ ਵੀਰ ਭਰਾ।
Subscribe to One India channel and never miss an update.